ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇਸ ਲਗਾਤਾਰ ਵਗਦੇ ਮੀਂਹ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਪਾਣੀ ਦੇ ਵਿੱਚੋਂ ਲੋਕਾਂ ਦਾ ਸਮਾਨ ਤੱਕ ਰੁੜ ਗਿਆ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਤਾਂ ਗਰਮੀ ਕਾਰਨ ਲੋਕ ਪਰੇਸ਼ਾਨ ਸੀ, ਜਿੱਥੇ ਲੋਕ ਲਗਾਤਾਰ ਉਡੀਕ ਕਰ ਰਹੇ ਸੀ ਕਿ ਕਦੋਂ ਮੀਂਹ ਪਏਗਾ ਅਤੇ ਕਦੋਂ ਮੌਸਮ ਦੇ ਵਿੱਚ ਬਦਲਾਅ ਆਏਗਾ, ਗਰਮੀ ਤੋਂ ਰਾਹਤ ਮਿਲੇਗੀ। ਪਰ ਲਗਾਤਾਰ ਪੈ ਰਹੇ ਇਸ ਮੀਂਹ ਨੇ ਲੋਕਾਂ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਤਸਵੀਰਾਂ ਰਾਜਧਾਨੀ ਦਿੱਲੀ ਦੀਆਂ ਨੇ, ਜਿੱਥੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਦਿਖਾਈ ਦਿੱਤਾ ਹੈ ਅਤੇ ਇਸ ਪਾਣੀ ਦੇ ਵਿੱਚ ਲੋਕਾਂ ਦੇ ਵਾਹਨ ਰੁੜਦੇ ਹੋਏ ਨਜ਼ਰ ਆਏ ਨੇ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਆਟੋ ਅਤੇ ਕਾਰਾਂ ਇਸ ਪਾਣੀ ਦੇ ਵਿੱਚ ਰੁੜਦੇ ਹੋਏ ਦਿਖਾਈ ਦੇ ਰਹੇ ਨੇ। ਬੀਤੇ ਦਿਨੀ ਵੀ ਦਿੱਲੀ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਇੱਕ ਕਾਰ ਮਿੰਟੋ ਰੋਡ ਤੇ ਇੱਕ ਪੁਲ ਦੇ ਹੇਠਾਂ ਜੋ ਹੈ ਪਾਣੀ ਦੇ ਵਿੱਚ ਹੀ ਰੁੜ ਜਾਂਦੀ ਹੈ। ਪਾਣੀ ਦੇ ਵਿੱਚੋਂ ਪੂਰੀ ਤਰੀਕੇ ਦੇ ਨਾਲ ਜੋ ਹੈ ਦਿਖਾਈ ਦੇ ਰਹੀ ਸੀ ਕਾਰ ਜੋ ਹੈ, ਕਾਰ ਦਿਖਾਈ ਵੀ ਨਹੀਂ ਸੀ ਦੇ ਰਹੀ, ਪੂਰਾ ਪਾਣੀ ਦਿਖਾਈ ਦੇ ਰਿਹਾ ਸੀ, ਕਾਰ ਦਾ ਕੁਝ ਕੁ ਹਿੱਸਾ ਜੋ ਹੈ ਦਿਖਾਈ ਦੇ ਰਿਹਾ ਸੀਗਾ। ਤਾਂ ਹੁਣ ਤਸਵੀਰਾਂ ਜੋ ਨੇ ਸਾਹਮਣੇ ਆ ਰਹੀਆਂ ਨੇ, ਜਿੱਥੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਦੇਖ ਸਕਦੇ ਹੋ ਕਿਹੋ ਜਿਹਾ ਮੰਜ਼ਰ ਜੋ ਹੈ ਬਣਿਆ ਹੋਇਆ ਹੈ। ਲੋਕਾਂ ਦਾ ਘਰ ਦਾ ਸਮਾਨ ਹੈ ਇਸ ਪਾਣੀ ਦੇ ਵਿੱਚ ਰੁੜਦਾ ਹੋਇਆ ਦਿਖਾਈ ਦਿੱਤਾ ਹੈ ਅਤੇ ਜੋ ਵਾਹਨ ਨੇ, ਕਾਰਾਂ ਤੱਕ ਲੋਕਾਂ ਦੀਆਂ ਇਸ ਪਾਣੀ ਦੇ ਵਿੱਚ ਰੁੜ ਗਈਆਂ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਹੈ ਲਗਾਤਾਰ ਪੈ ਰਹੇ ਮੀਂਹ ਨੇ ਲੋਕਾਂ ਦੀਆਂ ਮੁਸ਼ਕਲਾਂ ਜੋ ਨੇ ਵਧਾ ਦਿੱਤੀਆਂ ਨੇ, ਜਿੱਥੇ ਲੋਕ ਮੀਂਹ ਦੀ ਉਡੀਕ ਕਰ ਰਹੇ ਸੀ, ਗਰਮੀ ਤੋਂ ਰਾਹਤ ਪਾਉਣ ਦੀ ਉਡੀਕ ਕਰ ਰਹੇ ਸੀ ਕਿ ਕਦੋਂ ਗਰਮੀ ਤੋਂ ਰਾਹਤ ਮਿਲੇਗੀ, ਕਦੋਂ ਮੀਂਹ ਪਵੇਗਾ, ਤਾਂ ਉੱਥੇ ਹੀ ਇਸ ਮੀਂਹ ਨੇ ਹੁਣ ਲੋਕਾਂ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਦਿੱਲੀ ਦੀਆਂ ਇਸ ਤਸਵੀਰਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ, ਆਪਣੀ ਰਾਏ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ।